ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਤੀਜੇ ਹਿੱਸੇ ਦੀ ਜ਼ਮੀਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਤੀਜੇ ਹਿੱਸੇ ਦੀ ਜ਼ਮੀਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਡੰਮੀਆਂ ਬੋਲੀਆਂ ਕਰਨੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਡੰਮੀ ਬੋਲੀਆਂ ਕਰਨੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿ ਅਗਲੀ ਵਾਰ ਕੋਈ ਵੀ ਜਿਹੜਾ ਡੰਮੀ ਬੰਦਾ ਖੜਾ ਕਰਕੇ ਉਹਦੇ ਤੇ ਜੇ ਕੋਈ ਬੋਲੀ ਦਿੰਦਾ ਤਾਂ ਉਹਨੂੰ ਰੋਕਿਆ ਜਾਊਗਾ। ਪਰ ਇਸ ਸਾਲ ਫੇਰ ਜਿਹੜਾ ਉਹਨਾਂ ਨੇ ਉਹੀ ਕੰਮ ਕਰਨਾ ਸ਼ੁਰੂ ਕਰਤਾ। ਪਹਿਲਾਂ ਪਿੰਡ ਦੇ ਐਸਸੀ ਧਰਮਸ਼ਾਲਾ ਦੇ ਵਿੱਚ ਇਹ ਬੋਲੀ ਰੱਖੀ ਹੋਈ ਸੀ, ਕਿਉਂਕਿ ਉੱਥੇ ਬਹੁਤ ਗਿਣਤੀ ਐਸਸੀ ਭਾਈਚਾਰਾ ਸੀਗਾ, ਉਹਨਾਂ ਦਾ ਉਹ ਡੰਮੀ ਬੋਲੀ ਵਾਲਾ ਕਨਸੈਪਟ ਹੈ ਜਿਹੜਾ ਉਹ ਫਿੱਟ ਨਹੀਂ ਸੀ ਬੈਠਦਾ। ਤੇ ਉਹਦੇ ਚੋਂ ਪ੍ਰਸ਼ਾਸਨ ਨੇ ਜਿਹੜਾ ਉਹ ਬੋਲੀ ਹੈ ਜਿਹੜੀ ਪਟਿਆਲਾ ਦਿਹਾਤੀ ਬੀਡੀਓ ਆਫਿਸ ਰੱਖ ਲਈ ਤੇ ਪੁਲਿਸ ਲਗਾ ਕੇ ਪਿਛਲੀ ਵਾਰ ਦੀ ਤਰ੍ਹਾਂ ਇਹਨਾਂ ਨੇ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਇਹ ਬੋਲੀ ਹੈਗੀ ਉਹ ਜਿਨ੍ਹਾਂ ਨੇ ਪਹਿਲਾਂ ਜ਼ਮੀਨ ਵਾਹੀ ਆ ਉਹਨਾਂ ਨੂੰ ਇਹ ਜ਼ਮੀਨ ਹੈ ਜਿਹੜੀ ਉਹ ਦਿੱਤੀ ਜਾਵੇ। ਇੱਕ ਪਾਸੇ ਪਿੰਡ ਦੇ ਐਸਸੀ ਭਾਈਚਾਰੇ ਦੇ ਉਹ ਲੋਕ ਨੇਗੇ ਜਿਹੜੇ ਬਗਾਨੀਆਂ ਵੱਟਾਂ ਦੇ ਉੱਤੇ ਗਾਲਾਂ ਖਾਂਦੇ ਨੇ ਤੇ ਦੂਜੇ ਪਾਸੇ ਕੁਝ 90 ਪਰਿਵਾਰ ਖੜੇ ਨੇ ਜਿਹੜੇ ਇਹ ਆਪਣਾ ਕੰਮ ਕਾਰ ਛੱਡ ਕੇ ਜਿਹੜਾ ਇਸ ਬੋਲੀ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ। ਤੇ ਮੇਰਾ ਨਾਮ ਧਰਮਵੀਰ ਹਰੀਗੜ੍ਹ, ਜ਼ੋਨਲ ਆਗੂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਨਾ ਤੁਹਾਡਾ ਜੀ? ਪਤਾ ਨਹੀਂ ਜੀ, ਜਿਹੜਾ ਅੱਜ ਤੁਸੀਂ ਬੀਡੀਓ ਦਫ਼ਤਰ ਆ ਕੇ ਜਾਮ ਕੀਤਾ ਜਾਂ ਤੁਸੀਂ ਧਰਨਾ ਦੇ ਵਿੱਚ ਆਏ, ਕਿਵੇਂ ਬੋਲੀ ਨੂੰ ਕਿਵੇਂ ਹੈਂਡਲ ਕਰਦੇ ਹੋ?
ਅਸਲ ਦੇ ਵਿੱਚ ਜੀ ਇਹ ਕੋਈ ਅਸੀਂ ਧਰਨਾ ਲਾਉਣ ਵਾਸਤੇ ਨਹੀਂ ਆਏ। ਇਹ ਪਿਛਲੇ ਸਾਲ ਪਿੰਡ ਮੰਡੌਰ ਦੇ ਅੰਦਰ ਜਿਹੜਾ ਤੀਜੇ ਹਿੱਸੇ ਦੀ ਜ਼ਮੀਨ ਨੂੰ ਲੈ ਕੇ, ਰਿਜ਼ਰਵ ਜ਼ਮੀਨ ਨੂੰ ਲੈ ਕੇ ਇੱਕ ਮਜ਼ਦੂਰਾਂ ਦਾ ਰੋਹ ਫੁੱਟਿਆ ਕਿ ਸਾਨੂੰ ਜਿਹੜਾ ਬਗਾਨੀਆਂ ਵੱਟਾਂ ਦੇ ਉੱਤੇ ਜਾਣਾ ਪੈਂਦਾ, ਸਾਡੇ ਕੋਲੇ ਆਪਦੀ ਕੋਈ ਜ਼ਮੀਨ ਨਹੀਂ ਤੇ ਅਸੀਂ ਤੀਜੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹ ਲੀਜ਼ ਤੇ ਲੈ ਕੇ ਆਪਦੀ ਉਹਦੇ 'ਚ ਖੇਤੀ ਕਰਾਂਗੇ। ਤਾਂ ਉੱਥੇ ਪਿੰਡ ਦੇ ਕੁਝ ਲੋਕਾਂ ਨੂੰ ਇਹ ਗੱਲ ਬਹੁਤ ਚੁੱਭੀ ਕਿ ਜਿਹੜੇ ਲੋਕ ਸਾਡਾ ਗੋਹਾ ਕੂੜਾ ਕਰਦੇ ਹੁੰਦੇ ਸੀ, ਜਿਹੜੇ ਲੋਕ ਸਾਡੇ ਦਿਹਾੜੀਆਂ ਜੋਤੇ ਕਰਦੇ ਤੇ ਸਾਡੀਆਂ ਵੱਟਾਂ ਖੁਰਚਦੇ ਤੇ ਅੱਜ ਉਹਨਾਂ ਦੇ ਅਚਾਨਕ ਇਹ ਫੁਰਨਾ ਕਿਵੇਂ ਫੁਰ ਗਿਆ ਕਿ ਉਹ ਜ਼ਮੀਨ ਦੀ ਗੱਲ ਕਰਨ ਲੱਗ ਗਏ। ਤਾਂ ਉਹਨਾਂ ਨੇ ਪਿਛਲੇ ਸਾਲ ਡੰਮੀ ਬੰਦੇ ਖੜੇ ਕਰਕੇ ਤਾਂ ਉਹ ਵੀ ਜਿਹੜੇ ਜ਼ਮੀਨ ਲੈ ਕੇ ਅੱਗੇ ਜਨਰਲ ਭਾਈਚਾਰੇ ਨੂੰ ਬਹਾ ਸਕਣ, ਉਹਨਾਂ ਨੂੰ ਬੋਲੀ ਦੇ ਵਿੱਚ ਸ਼ਾਮਲ ਕੀਤਾ। ਤੇ ਉਵੇਂ ਹੀ ਹੋਇਆ, ਪ੍ਰਸ਼ਾਸਨ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿਹੜਾ ਕਾਨੂੰਨ ਉੱਥੇ ਬੋਲੀ ਕਰਵਾਈ ਤੇ ਉਹ ਪੂਰਾ ਸਾਲ ਜ਼ਮੀਨ ਹੈ ਜਿਹੜੀ ਉਹ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਬਹਾਈ। ਜਦੋਂ ਉਵੇਂ ਨਹੀਂ ਕਿਸੇ ਲੋਟ ਆਈ ਗੱਲ, ਅਸੀਂ ਕਿਉਂਕਿ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ, ਜੇਡੀਸੀ ਤੱਕ ਇਨਕੁਆਇਰੀ ਹੋਈ ਹੈ ਇਹ ਉਸ ਜ਼ਮੀਨ ਦੀ।
ਤੇ ਸਾਡੇ ਲੋਕਾਂ ਨੇ ਜਦੋਂ ਜ਼ਮੀਨ ਦੇ ਵਿੱਚ ਤੰਬੂ ਲਾਤਾ ਕਿ ਸਾਡੇ ਇਸ ਜ਼ਮੀਨ ਦੀ ਬੋਲੀ ਰੱਦ ਕਰਕੇ ਦੁਬਾਰਾ ਕਰਨੀ ਚਾਹੀਦੀ ਆ, ਇਹ ਬੋਲੀ ਗਲਤ ਹੋਈ ਆ। ਕਾਨੂੰਨਨ ਸਾਰੇ ਅਫਸਰਾਂ ਲਵੇ ਇਹ ਚੀਜ਼ ਸਾਬਤ ਹੋ ਗਈ ਸੀ ਕਿ ਬੋਲੀ ਗਲਤ ਹੋਈ ਆ। ਫਿਰ ਵੀ ਸਾਡੇ ਲੋਕਾਂ ਦੇ ਉੱਤੇ 307 ਦਾ ਪਰਚਾ ਪਾ ਕੇ 17 ਬੰਦਿਆਂ ਨੂੰ ਸਾਡਿਆਂ ਨੂੰ 3 ਮਹੀਨੇ ਉਹ ਜੇਲ੍ਹ ਕਟਾਈ। ਫਿਰ 3 ਮਹੀਨਿਆਂ ਬਾਅਦ ਜਦੋਂ ਸਮਝੌਤਾ ਹੁੰਦਾਗਾ ਤਾਂ ਉਹਦੇ ਵਿੱਚੋਂ ਸਿਰਫ 14 ਏਕੜ ਜ਼ਮੀਨ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਆ ਤੇ ਇਹ ਕਿਹਾ ਜਾਂਦਾ ਕਿ ਐਤਕੀ ਜਨਰਲ ਭਾਈਚਾਰੇ ਨੂੰ ਤੁਸੀਂ ਜਿਹੜੀ ਬਾਕੀ ਜ਼ਮੀਨ ਆ ਉਹ ਵਾਹ ਲੈਣ ਦਿਓ, ਅਗਲੀ ਵਾਰ ਜਿਹੜੀ ਸਾਰੀ ਦੀ ਸਾਰੀ ਜ਼ਮੀਨ ਹੈ ਉਹ ਜਿਹੜਾ ਐਸਸੀ ਭਾਈਚਾਰੇ ਨੂੰ ਉਹ ਦਿੱਤੀ ਜਾਊਗੀ। ਤੇ ਉਹਦੇ ਵਿੱਚ ਵਿਨੋਦ ਕੁਮਾਰ ਗਾਗਟ ਨੇ ਇਹ ਫੈਸਲਾ ਕਰਵਾਇਆ ਤੇ ਇਹ ਸਿਫਾਰਸ਼ ਜਿਹੜੀ ਹੋਈ ਤੀ ਉਹ ਡਾਕਟਰ ਬਲਵੀਰ ਸਿੰਘ ਦੀ ਹੋਈ ਤੀ। ਤੇ ਐਤਕੀ ਫੇਰ ਜਦੋਂ ਬੋਲੀ ਦਾ ਇਹ ਪਿੜ ਭਖਿਆ ਤਾਂ ਪਿੰਡ ਦੇ ਵਿੱਚ ਉਹੀ ਮਾਹੌਲ ਦੁਬਾਰਾ ਸਿਰਜਣਾ ਸ਼ੁਰੂ ਕਰਤਾ, ਜਿਨ੍ਹਾਂ ਦੇ ਉੱਤੇ ਚਿੱਟੇ ਦੇ ਪਰਚੇ ਨੇ, ਜਿਨ੍ਹਾਂ ਦੇ ਉੱਤੇ ਜਿਹੜਾ ਹੋਰ ਬਹੁਤ ਕਈ ਤਰ੍ਹਾਂ ਦੇ ਪਰਚੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਇਹ ਲੀਜ਼ ਤੇ ਦੇਣ ਵਾਸਤੇ ਪ੍ਰਸ਼ਾਸਨ ਤਰਲੋ ਮੱਸੀ ਹੋਇਆ ਹੋਇਆ, ਤਾਂ ਕਿ ਇਹ ਸਾਰੀ ਜ਼ਮੀਨ ਪਿਛਲੇ ਵਰ੍ਹਿਆਂ ਵਾਂਗੂ ਹੀ ਜਿਹੜਾ ਜਨਰਲ ਭਾਈਚਾਰਾ ਉਹ ਵਾਹ ਸਕੇ। ਤੇ ਇਹ ਉਦੋਂ ਜਦੋਂ ਪਿੰਡ ਦੇ ਵਿੱਚ ਬੋਲੀ ਹੋਈ ਤਾਂ ਸਾਡੇ ਲੋਕਾਂ ਨੇ ਉੱਥੇ ਮੰਗ ਕੀਤੀ ਕਿ ਕੋਈ ਵੀ ਜਿਹੜਾ ਜਨਰਲ ਬੰਦਾ ਉਹ ਬੋਲੀ ਦੇ ਵਿੱਚ ਹਾਜ਼ਰ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਹ ਗੱਲ ਨੂੰ ਆਪਦੇ ਗਲੋਂ ਲਾਹੁਣ ਲਈ ਇੱਥੇ ਜਿਹੜਾ ਉਹ ਪਟਿਆਲਾ ਦਿਹਾਤੀ ਦੇ ਬੀਡੀਓ ਦਫ਼ਤਰ ਜਿਹੜੀ ADC D ਦੀ ਅਗਵਾਈ ਦੇ ਵਿੱਚ ਇਹ ਬੋਲੀ ਰੱਖੀ ਹੈਗੀ। ਤੇ ਉਹ ਜਿਵੇਂ ਪਿੰਡ ਦੇ ਵਿੱਚ ਪਿਛਲੇ ਸਾਲ ਪੁਲਿਸ ਲਾ ਕੇ ਛਾਉਣੀ ਬਣਾ ਕੇ ਬੋਲੀ ਗਲਤ ਤਰੀਕੇ ਨਾਲ ਕੀਤੀ ਗਈ ਸੀ, ਬੀਡੀਓ ਦਫ਼ਤਰ ਆ ਕੇ ਸਾਨੂੰ ਇੱਥੇ ਪਤਾ ਲੱਗਿਆ ਕਿ ਮਾਹੌਲ ਤਾਂ ਐਂ ਬਣਿਆ ਹੋਇਆ ਪਿਆ ਵੀ ਜਿਵੇਂ ਅਸੀਂ ਬਾਰਡਰ ਦੇ ਉੱਤੇ ਆਏ ਹੋਈਏ ਤੇ ਅਸੀਂ ਦੂਜੇ ਦੇਸ਼ ਦੇ ਵਿੱਚ ਐਂਟਰੀ ਕਰ ਰਹੇ ਹੋਈਏ। ਤਾਂ ਮੂਹਰੇ ਪੁਲਿਸ ਪ੍ਰਸ਼ਾਸਨ ਐਵੇਂ ਲਾਤਾ ਬੋਲੀ 'ਚ ਸਾਨੂੰ ਜਾਣ ਤੋਂ ਰੋਕਣ ਲਈ। ਤੇ ਪਿੰਡ ਦੇ ਜਿਹੜੇ ਪਿੰਡ ਕੁਝ ਐਸਸੀ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ ਜਿਹੜੇ ਗਾਹਾਂ ਲੈ ਕੇ ਜ਼ਮੀਨ ਅੱਗੇ ਜਨਰਲ ਨੂੰ ਦਿੰਦੇ ਨੇ, ਉਹਨਾਂ ਨੂੰ ਪਹਿਲਾਂ ਜਿਹੜਾ ਇੱਥੇ ਬੁਲਾ ਲਿਆ ਗਿਆਗਾ। ਕੁਛ ਜਿਹੜੇ ਜਨਰਲ ਭਾਈਚਾਰੇ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਤੇ ਬਹਾਨਾ ਇਹ ਬਣਾਇਆ ਕਿ ਜਨਰਲ ਵਾਲਿਆਂ ਦੀ ਤਾਂ ਬੋਲੀ ਜਿਹੜੀ 105 ਵਿੱਘੇ ਦੀ ਉਹ ਰਹਿੰਦੀ ਹੈਗੀ। ਜਦੋਂ ਪਿੰਡ ਦੇ ਵਿੱਚ ਇਸ ਜ਼ਮੀਨ ਦੀ ਬੋਲੀ ਨਿਬੜ ਚੁੱਕੀ ਸੀ ਤਾਂ ਇਹ 105 ਕਿੱਲੇ ਕਿੱਥੋਂ ਨਿਕਲੇ, ਇਹ ਚੀਜ਼ ਦਾ ਜਿਹੜਾ ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ। ਮਤਲਬ ਸਾਫ਼ ਹੈਗਾ ਕਿ ਇਹ ਪ੍ਰਸ਼ਾਸਨ ਹੈ ਜਿਹੜਾ ਉਹ 105 ਵਿੱਘੇ ਦੀ ਬੋਲੀ ਵਾਲਾ ਜਿਹੜਾ ਬਣਾ ਕੇ ਇੱਥੇ ਗਲਤ ਤਰੀਕੇ ਨਾਲ ਜਿਹੜਾ ਉਹ ਪਿਛਲੇ ਸਾਲ ਦੀ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾਉਣੀ ਚਾਹੁੰਦਾ ਹੈਗਾ। ਤੇ ਅਸੀਂ ਕਾਨੂੰਨ ਦੇ ਜ਼ਾਬਤੇ ਦੇ ਵਿੱਚ ਰਹਿ ਕੇ ਵੀ ਪਿਛਲੇ ਸਾਲ ਸੰਘਰਸ਼ ਲੜਿਆ ਤੇ ਇਸ ਸਾਲ ਵੀ ਕਾਨੂੰਨ ਦੇ ਜ਼ਾਬਤੇ ਦੇ ਵਿੱਚ ਆ। ਸਾਡਾ ਸਬਰ ਹੈ ਜਿਹੜਾ ਪ੍ਰਸ਼ਾਸਨ ਉਹ ਨਾ ਪਰਖੇ। ਪਿਛਲੇ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਜ਼ਮੀਨ ਦੇ ਵਿੱਚ ਤੰਬੂ ਲਾਵਾਂਗੇ, ਜੇ ਸਾਡੇ ਉਲਟ ਜਾ ਕੇ ਬੋਲੀ ਕਰਦੇ ਨੇ, ਇੱਕ ਪਾਸੇ 90 ਪਰਿਵਾਰ ਨੇ, ਇੱਕ ਪਾਸੇ ਦੋ ਤਿੰਨ ਪਰਿਵਾਰ ਨੇ, ਤੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਪ੍ਰਸ਼ਾਸਨ ਜਿਹੜਾ ਉਹ ਤਰਲੋ ਮੱਛੀ ਹੋਇਆ ਹੋਇਆਗਾ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਤੇ ਇੱਥੋਂ ਜੇ ਕੁਝ ਗਲਤ ਕਰਨਗੇ ਤਾਂ ਇਹਦਾ ਪ੍ਰਸ਼ਾਸਨ ਨੂੰ ਪਿਛਲੇ ਸਾਲ ਦੀ ਤਰ੍ਹਾਂ ਖਾਮਿਆਜਾ ਜਿਹੜਾ ਉਹ ਭੁਗਤਣਾ ਪਊਗਾ।
ਤੁਸੀਂ ਕਿਹਾ 14 ਕਿੱਲੇ ਜ਼ਮੀਨ ਜਿਹੜੀ ਸੀ ਸਾਨੂੰ ਦਿੱਤੀ ਗਈ, ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਿਹੜੇ ਕਿਹੜੇ ਮੈਂਬਰ ਸੀ ਜਿਨ੍ਹਾਂ ਦੀ ਸਹਿਮਤੀ ਸੀ?
ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਲਗਭਗ ਸਾਰੇ ਪਿੰਡ ਦੇ ਲੋਕ, ਕਿਉਂਕਿ ਇੱਕ ਪਾਸੇ ਸਾਡੇ ਲੋਕਾਂ ਨੂੰ ਜੇਲ੍ਹ ਦੇ ਅੰਦਰ 307 ਦਾ ਪਰਚਾ ਪਾ ਕੇ ਡੱਕਿਆ ਹੋਇਆ ਸੀ। ਸਾਡੀ ਮਜਬੂਰੀ ਇਹ ਸੀ, ਉਹ ਕਹਿੰਦੇ ਵੀ ਜੇ ਤੁਸੀਂ ਇੰਨੀ ਜ਼ਮੀਨ ਤੇ ਸਮਝੌਤਾ ਨਹੀਂ ਕਰਦੇਗੇ ਤਾਂ ਤੁਹਾਡੇ ਬੰਦਿਆਂ ਦਾ ਜਿਹੜਾ ਝੂਠਾ ਪਰਚਾ ਪਾਇਆ ਹੋਇਆਗਾ 307 ਦਾ, ਉਹ ਅਸੀਂ ਰੱਦ ਨਹੀਂ ਕਰਨਾ। ਇੱਕ ਪਾਸੇ ਸਾਡੇ ਸਾਹਮਣੇ ਇਹ ਚੈਲੰਜ ਵੀ ਖੜਾ ਸੀਗਾ ਕਿ ਸਾਡੇ ਲੋਕਾਂ ਨੂੰ ਅਸੀਂ ਬਾਹਰ ਵੀ ਕਢਾਉਣਾ ਤੇ ਕੁਝ ਹਿੱਸਾ ਜਿਹੜੀ ਜ਼ਮੀਨ ਵੀ ਸਾਡੇ ਲੋਕਾਂ ਨੂੰ ਅਸੀਂ ਲੈ ਕੇ ਦਈਏ ਤੇ ਅਗਲੇ ਸਾਲ ਵੀ ਇਹ ਸੰਘਰਸ਼ ਅਸੀਂ ਲੜਾਂਗੇ।
ਕੀ ਲੱਗਦਾ ਇਸ ਵਾਰ ਵੀ ਤੁਹਾਨੂੰ ਝੂਠੇ ਪਰਚੇ ਦਾ ਡਰਾਵਾ?
ਇਹ ਪੂਰੀ ਸੰਭਾਵਨਾ ਪਈ ਹੈਗੀ ਕਿ ਪ੍ਰਸ਼ਾਸਨ ਦਾ ਰੋਹ ਉਹੀ ਲੱਗਦਾਗਾ, ਕਿਉਂਕਿ ਇੱਥੋਂ ਦੀ ਜਿਹੜੀ ਡੀਡੀਪੀਓ ਹੈਗੀ, ਉਹ ਕਿਸੇ ਵੀ ਪਿੰਡ ਦੇ ਵਿੱਚ ਹੋਰ ਬਲਾਕਾਂ ਦੇ ਲੈਵਲ ਤੇ ਵੀ ਜਿਹੜੀਆਂ ਜ਼ਮੀਨਾਂ ਦੀਆਂ ਬੋਲੀਆਂ ਹੋਈਆਂ ਨੇ, ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿਨ੍ਹਾਂ ਦਾ ਤੀਜਾ ਹਿੱਸਾ ਕੱਢਿਆ ਹੀ ਨਹੀਂ ਗਿਆ ਤੇ ਬੋਲੀ ਕਰਕੇ ਜਿਹੜੀ ਜਰਨਲ ਦੇ ਹਵਾਲੇ ਕਰਤੀ। ਤਾਂ ਇਹਨਾਂ ਦਾ ਇੱਕ ਪੁਰਾਣਾ, ਜਦੋਂ ਤੋਂ ਇਹ ਆਏ ਨੇ, ਇਹ ਰਿਕਾਰਡ ਪਿਆਗਾ ਕਿ ਇਹ ਮਜ਼ਦੂਰਾਂ ਦੇ ਕੋਈ ਬਹੁਤਾ ਜ਼ਿਆਦਾ ਪੱਕੇ ਨਹੀਂ। ਕੱਲ ਦੁੱਲੜ ਦੀ ਬੋਲੀ ਹੋਈ ਹੈਗੀ ਤੇ ਕਹਿਆ ਇਹ ਗਿਆ ਕਿ ਅਸੀਂ ਜਿਹੜੇ ਟੱਕ ਬਣਾ ਕੇ ਰਿਜ਼ਰਵ ਕੋਟੇ ਦੀ ਜ਼ਮੀਨ ਪੂਰੀ ਕਰਾਂਗੇ। ਕੱਲ ਬੋਲੀ ਕਰਨ ਗਏ, ਕੋਈ ਟੱਕ ਨਹੀਂ ਦੱਸਿਆ, ਕੁਝ ਨਹੀਂ ਦੱਸਿਆ, ਜਾ ਕੇ ਜਰਨਲ ਵਾਲੇ ਪਾਸੇ ਬੋਲੀ ਕਰਿਆ ਏ ਤੇ ਸਾਡੇ ਲੋਕਾਂ ਨੂੰ ਉੱਥੇ ਪੁੱਛਿਆ ਵੀ ਨਹੀਂ ਹੈਗਾ। ਉੱਥੇ ਫਾਰਮੈਲਿਟੀ ਦਾ ਜ਼ਰੂਰ ਕਰਿਆ ਹੈ ਵੀ ਅਸੀਂ ਐਸਸੀ ਧਰਮਸ਼ਾਲਾ ਦੇ ਵਿੱਚ ਆਏ ਆਂਗੇ ਤੇ ਉੱਥੇ ਕਿਸਾਨ ਯੂਨੀਅਨ ਵਾਲੇ ਕੁਝ ਬੰਦੇ ਤੇ ਪਿੰਡ ਦੇ ਵੱਡੀ ਗਿਣਤੀ ਦੇ ਵਿੱਚ ਐਸਸੀਆਂ ਦੀ ਬੋਲੀ ਹੋ ਰਹੀ ਆ, ਉਹਨਾਂ ਤੇ ਐਸਸੀ ਐਸਟੀ ਐਕਟ ਦਾ ਤੇ ਜਿਹੜਾ ਕਾਨੂੰਨ ਦੇ ਜਿਹੜਾ ਕੰਮ ਦੇ ਵਿੱਚ ਵਿਘਨ ਪਾਉਣ ਦਾ ਪਰਚਾ ਦਾ ਕੀ ਦਰਜ ਕਰਨਾ ਸੀ, ਉਲਟਾ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਉੱਥੇ ਜਰਨਲ ਭਾਈਚਾਰੇ ਦੇ ਜ਼ਮੀਨ ਜਿਹੜੀ ਉਹ ਹਵਾਲੇ ਕਰੇ ਆਏ ਨੇ।
ਮੁੱਖ ਮੰਤਰੀ ਪੰਜਾਬ ਅਤੇ ਜਿਹੜੇ ਪੰਚਾਇਤੀ ਵਿਭਾਗ ਦੇ ਮੰਤਰੀ ਆ, ਉਹਨਾਂ ਨੂੰ ਕੀ ਕਹਿੰਦੇ ਹੋ?
ਅਸੀਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਉਹਨਾਂ ਨੇ ਜਿਹੜਾ ਪਿੱਛੇ ਇੱਕ ਕਾਨੂੰਨ ਬਣਿਆ ਸੀਗਾ, ਇੱਕ ਨੋਟੀਫਿਕੇਸ਼ਨ ਆਇਆ ਸੀਗਾ, ਉਹਦੇ ਵਿੱਚ ਕੁਝ ਪ੍ਰੋਵੀਜ਼ਨਾਂ ਤੀਆਂ ਕਿ ਜੇ ਪੰਜ ਜਾਂ ਪੰਜ ਤੋਂ ਵੱਧ ਬੰਦੇ ਇਕੱਠੇ ਹੋ ਕੇ ਲੀਜ਼ ਤੇ ਜ਼ਮੀਨ ਲੈਣੀ ਚਾਹੁੰਦੇ ਨੇ, ਉਹ ਉਹਨਾਂ ਲੋਕਾਂ ਨੂੰ ਪਹਿਲ ਹੋਊਗੀ। ਪਰ ਇਹ ਪੰਜਾਬ ਸਰਕਾਰ ਨੇ ਉਹ ਪ੍ਰੋਵੀਜ਼ਨ ਆ ਜਿਹੜੀ ਕੱਟੀ ਤਾਂ ਕਿ ਇਹ ਪਿੰਡਾਂ ਦੇ ਜਿਹੜਾ ਘੜੰਮ ਚੌਧਰੀ ਉਹ ਜ਼ਮੀਨ ਵਹਾਈ ਜਾ ਸਕੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੀ ਜਿਹੜੀ ਪੰਚਾਇਤੀ ਜ਼ਮੀਨ ਪਈ ਆ, ਜਿਹਦੇ ਨਾਲ ਸਾਡੇ ਮਜ਼ਦੂਰਾਂ ਦਾ ਜੀਵਨ ਪੱਧਰ ਉੱਚਾ ਹੋ ਸਕਦਾ ਗਾ, ਤੇ ਉਸ ਜ਼ਮੀਨ ਨੂੰ ਇਹ ਜਿਹੜਾ ਉਹ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਉਹ ਦਿੱਤੀ ਜਾਵੇ, ਜਿੱਥੇ ਵੱਡੀ ਗਿਣਤੀ ਲੋਕ ਸਾਂਝੀ ਖੇਤੀ ਕਰਨਾ ਚਾਹੁੰਦੇ ਨੇ। ਬਹੁਤ ਸਾਰੀਆਂ ਉਦਾਹਰਨਾਂ ਨੇਗੀਆਂ, ਬਲਦ ਕਲਾਂ ਹੋ ਗਿਆ ਤੇ ਉਧਰ ਸੰਗਰੂਰ ਦੇ ਸੈਂਕੜੀ ਪਿੰਡ ਨੇ ਜਿੱਥੇ ਐਵੇਂ ਤੇ ਇਸ ਤਰੀਕੇ ਨਾਲ ਬੋਲੀ ਹੁੰਦੀ ਆ। ਤੇ ਜ਼ਮੀਨ ਦਾ ਰੇਟ ਵੀ ਆ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਨੇ ਜਦੋਂ ਪਹਿਲਾਂ ਸੰਗਰੂਰ ਦੀ ਜਿਮਨੀ ਚੋਣ ਤੀ 20,000 ਰੁਪਇਆ ਏਕੜ ਆ ਜਿਹੜੀ ਉਹ ਕਿਸਾਨਾਂ ਨੂੰ ਵੀ ਦਿੱਤੀ ਜਿਨ੍ਹਾਂ ਨੇ ਲੀਜ਼ ਤੇ ਲੈਤੀ ਆ ਤੇ ਮਜ਼ਦੂਰਾਂ ਨੂੰ ਵੀ ਦਿੱਤੀ। ਤਾਂ ਅਸੀਂ ਇਹ ਬੇਨਤੀ ਕਰਦੇ ਹਾਂ, ਜਿਹਦੇ ਰੇਟ ਨੇ ਜਿਹੜੇ ਅਸਮਾਨ ਛੂਹ ਰਹੇ ਨੇ 80 80, 90 90 ਹਜ਼ਾਰ ਨੂੰ ਮਜ਼ਦੂਰ ਕਿੱਥੋਂ ਲੈ ਲੂਗਾ ਜ਼ਮੀਨ? ਜਿਨ੍ਹਾਂ ਨੇ ਦਿਹਾੜੀ ਕਰਕੇ ਆਪਦਾ ਪੇਟ ਤੋਰਨਾਗਾ, ਜਿਨ੍ਹਾਂ ਲਵੇ ਕੋਈ ਵਾਹੀਯੋਗ ਸਾਧਨ ਨਹੀਂ ਹੈਗਾ, ਜਿਨ੍ਹਾਂ ਨੇ ਸਾਰਾ ਕੰਮ ਆਪ ਕਰਨਾਗਾ, ਹਰੇਕ ਚੀਜ਼ ਮੁੱਲ ਦੀ ਲੈਣੀ ਆ, ਉਹ 80,000 ਨੂੰ ਜ਼ਮੀਨ ਲੈ ਕੇ ਉੱਥੋਂ ਕੱਢੂਗਾ ਕੀ? ਉਹ ਫਿਰ ਕਿਸਾਨੀ ਵਾਂਗੂ ਆਪਦੇ ਗਲਾਂ ਦੇ ਵਿੱਚ ਫਾਹੇ ਲਊਗਾ। ਪਹਿਲੀ ਖੁਦਕੁਸ਼ੀਆਂ ਦਾ ਰੁਝਾਨ ਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਚੁੱਕਿਆ। ਇਸ ਖੁਦਕੁਸ਼ੀਆਂ ਨੂੰ ਮੋੜਨ ਦਾ ਇੱਕੋ ਇੱਕ ਹੱਲ ਆ, ਜੇ ਚਾਹੇ ਜਨਰਲ ਭਾਈਚਾਰੇ ਵਾਲੀ ਬਹੁ ਗਿਣਤੀ ਲੈਣੀ ਚਾਹੁੰਦੀ ਹੋਵੇ, ਚਾਹੇ ਐਸਸੀ ਭਾਈਚਾਰੇ ਵਾਲੀ, ਇਹਦੇ ਵਿੱਚੋਂ ਜਿਹੜੇ ਪਿੰਡਾਂ ਦੇ ਕੁਝ ਘੜੰਮ ਚੌਧਰੀ ਉਹ ਜਨਰਲ ਵਾਲੀ ਜ਼ਮੀਨ ਵੀ ਵਾਹ ਜਾਂਦੇ ਨੇ, ਉਹ ਐਸਸੀ ਵਾਲੀ ਜ਼ਮੀਨ ਵੀ ਵਾਹ ਜਾਂਦੇ ਨੇ। ਉਹਨਾਂ ਨੂੰ ਇਹਨਾਂ ਜ਼ਮੀਨਾਂ ਦੇ ਵਿੱਚੋਂ ਬਾਹਰ ਕਰਕੇ 5 ਏਕੜ ਤੋਂ ਘੱਟ ਜਿਹੜੇ ਕਿਸਾਨੀ ਵੀ ਆ ਤੇ ਮਜ਼ਦੂਰ ਨੇ, ਉਹਨਾਂ ਦੇ ਹਵਾਲੇ ਇਹ ਜ਼ਮੀਨ ਆ ਜਿਹੜੀ ਕਰਨੀ ਚਾਹੀਦੀ ਹੈ।
ਸੁਰਿੰਦਰ ਜੀ, ਮਾੜਾ ਜਿਹਾ ਮੋਬਾਈਲ ਰੱਖ ਲਓ ਜੀ ਮਾਈਕ। ਸਰ, ਅੱਜ ਪਟਿਆਲਾ ਦਿਹਾਤੀ ਦੇ ਦਫ਼ਤਰ ਵਿਖੇ ਜਿਹੜੀ ਬੋਲੀ ਹੋਈ ਸੀ ਪੰਚਾਇਤ ਵੱਲੋਂ, ਕੀ ਲੱਗਦਾ, ਕੀ ਮਾਮਲਾ ਸੀ? ਬਰੀਫ ਕਰਕੇ ਦੱਸੋ ਸਰ, ਕੀ ਨਿਕਲਿਆ, ਹੱਲ ਨਿਕਲਿਆ ਜਿਹੜਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਅਸੀਂ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਜਿੰਨੀਆਂ ਵੀ ਸਾਡੀਆਂ ਪੰਚਾਇਤ ਦੀਆਂ ਜ਼ਮੀਨਾਂ ਪੂਰੇ ਪਟਿਆਲੇ ਦੀਆਂ ਅਸੀਂ ਬੋਲੀਆਂ ਕਰਵਾ ਰਹੇ ਹਾਂ। ਇਹਦੇ ਵਿੱਚ ਜਿਹੜਾ ਪਿੰਡ ਮੰਡੋਰ ਹੈ, ਜਿਹੜੀ ਕਿ ਬੋਲੀ ਅੱਜ ਇਸ ਦਫ਼ਤਰ ਵਿਖੇ ਰੱਖੀ ਗਈ ਹੈ, ਉਹ 'ਚ ਜਦੋਂ ਅਸੀਂ ਪਹਿਲਾਂ ਬੋਲੀ ਰੱਖੀ, ਥੋੜ੍ਹਾ ਜਿਹਾ ਸਾਨੂੰ ਲਿਖਤੀ 'ਚ ਆਇਆ ਸੀਗਾ ਕਿ ਉੱਥੇ ਥੋੜ੍ਹੇ ਜਿਹੇ ਕੁਝ ਜਾਂ ਪਿੰਡ ਦੇ ਜਾਂ ਕਿਸੇ ਨੂੰ ਸ਼ਰਾਰਤੀ ਅੰਸ਼ ਜਾਂ ਕਹਿ ਲਓ ਜਾਂ ਕੁਝ ਇਹੋ ਜਿਹੇ ਲੋਕ ਜਿਹੜੇ ਬੋਲੀ ਸਿਰੇ ਨਹੀਂ ਚੜ੍ਹਨੀ ਦੇ ਰਹੇ। ਇਸ ਕਰਕੇ ਅਸੀਂ ਲੋਕਾਂ ਦੀ ਹੀ ਗੱਲ ਨੂੰ ਪੱਖ ਰੱਖਦੇ ਹੋਏ, ਸਿਕਿਉਰਿਟੀ ਨੂੰ, ਲਾਅ ਐਂਡ ਆਰਡਰ ਸਿਚੁਏਸ਼ਨ ਨੂੰ, ਕਿਸੇ ਦਾ ਨੁਕਸਾਨ ਨਾ ਹੋਏ, ਅਸੀਂ ਆਪਣੇ ਦਫ਼ਤਰ ਦੇ ਅਧੀਨ ਹੀ, ਤਾਂ ਕਿ ਪਾਰਦਰਸ਼ੀ ਵੇ ਨਾਲ ਇਹ ਜਿਹੜੀ ਬੋਲੀ ਕੀਤੀ ਜਾਏ, ਉਸ ਦੇ ਅਧੀਨ ਅੱਜ ਅਸੀਂ ਇਹ ਜਿਹੜੀ ਹੈ ਪਿੰਡ ਮੰਡੋਰ ਦੀ ਆਪਣੇ ਦਫ਼ਤਰ 'ਚ ਬੋਲੀ ਰੱਖੀ।
ਦਲਿਤ ਭਾਈਚਾਰੇ ਦੇ ਕੁਝ ਨੁਮਾਇੰਦਿਆਂ ਨੇ ਤੁਹਾਡੇ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੀ ਕੀ ਡਿਮਾਂਡਸ ਨੇ ਔਰ ਕੀ ਲੱਗਦਾ ਕਿ ਉਹ ਪੂਰੀਆਂ ਕਿਉਂ ਨਹੀਂ ਹੋ ਸਕਦੀਆਂ?
ਦੇਖੋ ਜੀ, ਹਰ ਇੱਕ ਦੀ ਆਪਣਾ ਡਿਮਾਂਡ ਰੱਖਣਾ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ ਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਸਾਰੇ ਜੋ ਵੀ ਸਾਨੂੰ ਸਰਕਾਰ ਵੱਲੋਂ ਹਦਾਇਤ ਆਈਆਂ, ਉਸ ਬਾਰੇ ਜਾਣੂ ਕਰਵਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਯਕੀਨ ਤੇ ਭਰੋਸਾ ਦਵਾਇਆ ਕਿ ਜੋ ਵੀ ਰੂਲਾਂ ਦੇ ਅਨੁਸਾਰ ਬੋਲੀ ਬਣਦੀ ਹੈ, ਉਹੀ ਦਿੱਤੀ ਜਾਏਗੀ। ਹਰ ਇੱਕ ਨੂੰ ਬੋਲੀ 'ਚ ਆਉਣ ਦਾ ਜੀ ਸਦਕੇ ਆਪਣਾ ਜਿਹੜਾ ਉਹ ਜਿਹੜਾ ਕਿਹਾ ਗਿਆ ਤੇ ਉਹ ਹਾਜ਼ਰ ਹੋ ਕੇ ਆਪਣੀ ਬੋਲੀ ਦੇ ਸਕਦਾ ਹੈ। ਜੋ ਵੀ ਖੁੱਲ੍ਹੀ ਬੋਲੀ 'ਚ ਵਾਧੇ ਤੇ ਦਿੱਤੀ ਜਾਏਗੀ, ਉਹ ਮਨਜ਼ੂਰ ਕਰ ਲਈ ਜਾਏਗੀ। ਦਵਾ ਰਹੇ ਹਾਂ ਕਿ ਰੂਲਾਂ ਦੇ ਅਨੁਸਾਰ ਹੀ ਬੋਲੀ ਦਿੱਤੀ ਜਾਏਗੀ। 1% ਵੀ ਰੂਲਾਂ ਦੇ ਅਗੇਂਸਟ ਜਾ ਕੇ ਕੋਈ ਜਿਹੜਾ ਕੰਮ ਹੈ, ਇਸ ਦਫ਼ਤਰ ਵੱਲੋਂ ਨਹੀਂ ਕੀਤਾ ਜਾਏਗਾ।
ਸਰ, ਪਿੰਡ ਵਾਲਿਆਂ ਨੇ ਕਿਹਾ ਕਿ ਕੁਝ ਪਰਸੈਂਟੇਜ ਜਿਹੜੀ ਹੁੰਦੀ ਹੈ ਐਸਸੀ ਭਾਈਚਾਰੇ ਵਾਸਤੇ, ਉਹ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ। ਕੀ ਲੱਗਦਾ, ਇਹ ਰੂਲ ਦੇ ਅਗੇਂਸਟ ਨਹੀਂ ਹੈਗਾ?
ਦੇਖੋ ਜੀ, ਆਪਣੇ ਐਸਸੀ ਭਾਈਚਾਰੇ ਦੀ ਜਿਹੜੀਆਂ ਰਾਖਵੀਆਂ ਜ਼ਮੀਨਾਂ ਜੋ ਸਰਕਾਰ ਵੱਲੋਂ ਸਾਨੂੰ ਦੱਸੀਆਂ ਕੀਤੀਆਂ, ਇਹ ਮੈਂ ਜਿਹੜੀ ਮੀਟਿੰਗ ਹੋਈ ਆ, ਉਹਨਾਂ ਨੂੰ ਵੀ ਇਹੀ ਦੱਸਿਆ ਕਿ ਉਹ ਆਪਣੇ ਐਸਸੀ ਭਾਈਚਾਰੇ ਪਲੱਸ ਇਹ ਇਹਨਾਂ ਨੇ ਇੱਕ ਇਸ਼ੂ ਕ੍ਰੀਏਟ ਕੀਤਾ ਸੀਗਾ ਕਿ ਉਹਦੇ ਵਿੱਚ ਜਿਹੜੀਆਂ ਦੂਸਰੀ ਜਾਤੀ ਦੇ ਲੋਕ ਵਾਹ ਲੈਂਦੇ ਨੇ। ਅਸੀਂ ਇਹ ਵੀ ਮੈਂ ਯਕੀਨ ਦਵਾਨਾ, ਅਸੀਂ ਰੈਗੂਲਰ ਚੈੱਕਅਪ ਰੱਖਾਂਗੇ। ਅਗਰ ਕੋਈ ਵੀ ਆਪਣੀ ਜਿਹੜੀ ਐਸਸੀ ਭਾਈਚਾਰੇ ਦੀ ਜ਼ਮੀਨ ਦਾ ਕੋਈ ਹੋਰ ਕੋਈ ਵਾਹੁੰਦਾ ਦਿਖਿਆ, ਉਸ ਅਗੇਂਸਟ ਸਖਤ ਤੋਂ ਸਖਤ ਕਾਨੂੰਨਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਬੋਲੀ ਨੂੰ ਲੈ ਕੇ ਰਾਜਪੁਰਾ ਦੇ ਵਿੱਚ ਜਿਹੜੇ ਤਿੰਨ ਕਤਲ ਹੋਏ ਨੇ, ਕੀ ਲੱਗਦਾ ਕਿ ਅਜਿਹੇ ਜਿਹੜੇ ਹਿੰਸਾ ਨਾ ਹੋਵੇ, ਉਹਦੇ ਲਈ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਬੋਲੀ ਦਾ ਇਸ ਤਰ੍ਹਾਂ ਕਿ ਬੋਲੀ ਤੇ ਜੋ ਰੂਲਾਂ ਅਨੁਸਾਰ ਜੋ ਆਪਣਾ ਵਾਧਾ ਹੈ ਜਾਂ ਜੋ ਵੀ ਰੂਲ ਆਏ ਨੇ ਜਾਂ ਉੱਪਰੋਂ ਹਦਾਇਤ ਆਈਆਂ, ਉਸ ਅਨੁਸਾਰ ਹੀ ਕੀਤੀਆਂ ਜਾਏਗੀਆਂ। ਉਹਦੇ ਵਿੱਚ ਇਹ ਕੀ ਹੈ ਕਿ ਐਸਸੀ ਭਾਈਚਾਰੇ ਦਾ ਆਪਣਾ ਕੋਈ ਵੀ ਬੰਦਾ, ਭਾਵੇਂ ਕੋਈ ਪਿੰਡ ਦਾ ਕੋਈ ਵੀ ਬੰਦਾ ਜਿਹੜਾ ਭਾਗ ਲੈ ਕੇ ਜੇ ਵਾਹਣਾ ਚਾਹੁੰਦਾ, ਉਹ ਆਪਣੀ ਬੋਲੀ ਦੇ ਕੇ ਵਾਹ ਸਕਦਾ।
ਅੱਜ ਦੀ ਗੱਲ ਕਰੀਏ, ਬੋਲੀ ਦੀ ਗੱਲ ਕਰੀਏ, ਜਿਵੇਂ ਬੋਲੀ ਦੇ ਜਿਹੜੇ ਰੇਟ ਹੈ ਉਹ ਕਹਿੰਦੇ ਵੱਧ ਹੈ ਜਾਂ ਐਸਸੀ ਭਾਈਚਾਰਾ ਉਹ ਰੇਟ ਪਾਉਣ ਇੰਨੇ ਕੋਈ ਕਰ ਨਹੀਂ ਸਕਦਾ, ਗੁੰਜਾਇਸ਼ ਕਰ ਨਹੀਂ ਸਕਦਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਤੇ ਕੋਈ ਵੀ ਤੁਸੀਂ ਦੇਖੋ, ਕੋਈ ਵੀ ਆਪਣੀ ਦੁਕਾਨ ਜਾਂ ਕੋਈ ਗੋਦਾਮ ਜਾਂ ਕੋਈ ਫੈਕਟਰੀ ਰੈਂਟ 'ਤੇ ਦਿੰਦਾ, ਉਹ ਵਾਧੇ 'ਤੇ ਹੀ ਦਿੱਤੀ ਜਾਂਦੀ ਹੈ, ਕੋਈ 10%, ਕੋਈ 5%, ਕੁਛ। ਹੁਣ ਸਾਨੂੰ ਇੱਕ ਉੱਪਰੋਂ ਚਿੱਠੀ ਆਈ ਸੀਗੀ ਜਿਹਦੇ ਵਿੱਚ ਕਿਤੇ 5% ਵਾਧਾ, ਕਿਤੇ 7.5% ਹੈ, ਕਿਤੇ 15, ਕਿਤੇ 20% ਹੈ। ਅਸੀਂ ਜੋ ਸਰਕਾਰ ਦੇ ਰੂਲ ਆਏ ਨੇ, ਜੋ ਹਦਾਇਤ ਆਈਆਂ, ਉਹਨੂੰ ਹੀ ਪਾਲਣਾ ਕਰ ਰਹੇ ਹਾਂ। ਉਹਨੂੰ ਪਾਲਣਾ ਕਰਦੇ ਤੇ ਜਿੰਨਾ ਵਾਧਾ ਉਹੀ ਵਾਧੇ 'ਤੇ ਦੇ ਰਹੇ ਹਾਂ। ਉਹ ਉੱਪਰ ਪ੍ਰੋਪਰ ਉਹਨਾਂ ਮੀਟਿੰਗ ਕਰਕੇ ਸਾਰਾ ਕੁਝ ਆਪਣੇ ਲੋਕਾਂ ਦੇ ਨਾਲ ਸਲਾਹ ਕਰਕੇ, ਅਫਸਰਾਂ ਨਾਲ ਸਲਾਹ ਕਰਕੇ ਹੀ ਇਹ ਡਿਸੀਜਨ ਨੂੰ ਜਿਹੜਾ ਲਿਆ ਗਿਆ।
ਕੁਝ ਸ਼ਾਮਲਾਟ ਬੋਲੀਆਂ ਨੇ ਜਾਂ ਜ਼ਮੀਨਾਂ ਨੇ ਜਿੱਥੇ ਉਹਨਾਂ ਦਾ ਬੋਲੀ ਤਾਂ ਭਰਾ ਲਈ ਜਾਂਦੀ ਹੈ, ਬਟ ਜਿਹੜੀਆਂ ਸਹੂਲਤਾਂ ਨੇ, ਪਾਣੀ ਦੀ ਸਹੂਲਤ ਹੋ ਗਈ, ਉਹ ਨਹੀਂ ਦਿੱਤੀਆਂ ਜਾਂਦੀਆਂ। ਲੰਬੇ ਸਮੇਂ ਤੋਂ ਇਹ ਲੋਕਾਂ ਦੀ ਸ਼ਿਕਾਇਤ ਆ ਸਰ।
ਦੇਖੋ ਜੀ, ਇਸ ਵਿੱਚ ਮਤਲਬ ਆਪਣੇ ਐਡਮਿਨਿਸਟ੍ਰੇਸ਼ਨ ਦਾ ਪੂਰਾ ਮਤਲਬ ਆਪਣਾ ਲੱਗੇ ਹੋਏ ਆ। ਜਿੱਦਾਂ ਸਰਕਾਰ ਨੇ ਵੀ ਕਿਹਾ ਕਿ ਨਹਿਰੀ ਪਾਣੀ ਬਚਾਵਾਂਗੇ, ਫਿਰ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਪਿੰਡ ਦੇ ਜਿਹੜੇ ਛੋਟੇ ਛੋਟੇ ਆਪਣੇ ਪਾਣੀ ਦੇ ਨਿਕਾਸ ਲਈ ਨਾਲੇ ਬਣੇ ਹੋਏ ਸੀਗੇ, ਉਹ ਵੀ ਅਸੀਂ ਬਹਾਲ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਪਾਣੀ ਆ ਉਹ ਟਾਈਮ ਸਿਰ ਜਿਹੜਾ ਲੋਕਾਂ ਨੂੰ ਖੇਤੀ ਕਰਨ ਲਈ ਮਿਲ ਸਕੇ।
ਨਹਿਰੀ ਦੀ ਗੱਲ ਕੀਤੀ ਹੈ, ਜਿਵੇਂ ਸਰਾਜਪੁਰ ਦਾ ਪਿੰਡ ਹੈ, ਉਹਦੀ ਜਿਹੜਾ ਚੋਆ ਜਿਹੜਾ ਬੰਦ ਹੈ, ਜਿਹੜੀ ਸਾਈਡ ਤੋਂ ਚੋਆ ਜਾ ਰਿਹਾ ਸੀ ਉਹ ਦੂਜੀ ਸਾਈਡ ਤੋਂ ਕੱਟਣ ਦੀ ਤਿਆਰੀ ਕੀਤੀ ਹੈ, ਉਹਨੂੰ ਕਿਵੇਂ ਦੇਖਦੇ ਹੋ? ਕਈਆਂ ਨੇ ਨਿਸ਼ਾਨਬੰਦੀ ਵੀ ਲਵਾਈਆਂ ਸੀ, ਪਰ ਉਹ ਇਸ ਟਾਈਮ ਜਿਹੜੇ ਬੀਜੀ ਬਿਜਾਈ ਹੋ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਇਹ ਆਪਣਾ ਤੁਸੀਂ ਇੱਕ ਦੱਸਿਆ ਕਿ ਸੁਰਾਜਪੁਰ ਵਾਲਾ ਜਿੱਥੇ ਉੱਥੇ ਚੋਏ ਬੰਦ ਸੀਗੇ, ਜਦੋਂ ਅਸੀਂ ਸਾਰੀ ਪੁੱਛਗਿੱਛ ਕੀਤੀ, ਇਹ ਕਾਫੀ ਲੰਬੇ ਸਮੇਂ ਤੋਂ ਬੰਦ ਪਿਆ ਹੈ, ਕਾਫੀ ਲੰਬੇ ਸਮੇਂ ਤੋਂ ਉੱਥੇ ਵਾਹੀ ਕੀਤੀ ਜਾ ਰਹੀ ਹੈ। ਹੁਣ ਜਿੱਦਾਂ ਧਿਆਨ 'ਚ ਪ੍ਰਸ਼ਾਸਨ 'ਚ ਆਇਆ, ਪ੍ਰਸ਼ਾਸਨ ਪੂਰੀ ਕਾਰਵਾਈ ਕਰ ਰਿਹਾ। ਅਸੀਂ ਆਪਣਾ ਕਰਕੇ ਜੋ ਵੀ ਆਪਣੇ ਲਿਖਤੀ ਪੜਤੀ ਜੋ ਵੀ ਕਾਰਵਾਈ ਹੈ ਉਹਨੂੰ ਕਰਕੇ ਉਹਨੂੰ ਜਿਹੜਾ ਬਹਾਲ ਕਰਾਵਾਂਗੇ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਵੀ ਜੇ ਆਪਾਂ ਵੱਡੀ ਨਦੀ ਤੋਂ ਛੋਟਾ ਚੋਆ ਜਾ ਰਿਹਾ, ਚਾਹੇ ਉਹ 20 ਕਿਲੋਮੀਟਰ ਤੱਕ ਜਾਂਦਾ, ਚਾਹੇ 50 ਤੱਕ ਜਾਂਦਾ, ਜੇ ਉਸ ਦੇ ਸੱਜੇ ਖੱਬੇ ਪਾਸੇ ਖੇਤ ਨੇ, ਕੀ ਲੱਗਦਾ ਉਹਨਾਂ ਜਿਹੜੇ ਕਿਸਾਨ ਨੇ ਮੋਟਰਾਂ ਵੀ ਚਲਾਉਂਦੇ ਨੇ ਤੇ ਨਹਿਰੀ ਪਾਣੀ ਵੀ ਵਰਤਦੇ ਆ, ਇਹਦੇ ਲਈ ਕੋਈ ਵਿਸ਼ੇਸ਼ ਉਪਰਾਲਾ ਸਰ?
ਦੇਖੋ ਜੀ, ਜਿਹੜਾ ਆਪਣੇ ਪੰਜਾਬ ਦਾ ਪਾਣੀ ਹੈ, ਇਹ ਮੈਂ ਕਹਾਂਗਾ ਕਿ ਸਾਡੇ ਪੰਜਾਬੀਆਂ ਦੀ ਆਪਣੀ ਮੁੱਢਲੀ ਜ਼ਿੰਮੇਵਾਰੀ ਹੈ। ਜੇ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਮੇਰੇ ਘਰ 'ਚ ਪਾਣੀ ਆਏ ਮੈਂ ਕਿੱਦਾਂ ਬਚਾਉਣਾ ਬੂੰਦ ਬੂੰਦ, ਮੇਰੀ ਜ਼ਿੰਮੇਵਾਰੀ ਵੀ ਹੈ। ਇਹਦੇ ਵਿੱਚ ਜਿੱਦਾਂ ਮੇਰੇ ਕਿਸਾਨ ਵੀਰ ਨੇ, ਅਸੀਂ ਵੀ ਕਿਸਾਨੇ ਤੋਂ ਪਿੱਛੋਂ ਆਪਣੇ ਬਿਲੋਂਗ ਕਰਦੇ ਹਾਂ, ਮੇਰੇ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਜਿੱਥੋਂ ਮੈਂ ਵੇਖਾਂ ਕਿ ਮੇਰੀ ਪਾਣੀ ਜਿਹੜਾ ਹੇਠਲਾ ਪਾਣੀ ਹੈ ਬਚ ਸਕੇ, ਮੈਂ ਉਹਨੂੰ ਹੀ ਵਰਤਾਂ। ਇਹ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਤਾਂ ਕਿ ਜਿਸ ਤਰ੍ਹਾਂ ਸਰਕਾਰ ਦਾ ਟੀਚਾ ਕਿ ਨਹਿਰੀ ਪਾਣੀ ਵਰਤੋ ਜਾਂ ਘੱਟ ਤੋਂ ਘੱਟ ਮੋਟਰ ਵਰਤੋ, ਜਿਹੜਾ ਆਪਣਾ ਮੀਂਹ ਪੈ ਰਿਹਾ ਉਹਨੂੰ ਸਹੀ ਤਰ੍ਹਾਂ ਆਪਣਾ ਹਾਰਵੈਸਟ ਕਰਕੇ ਉਹਨੂੰ ਵਰਤੋ, ਅਸੀਂ ਇਹਦੇ ਵੱਲ ਜਾਈਏ ਅਤੇ ਅਸੀਂ ਜਿਹੜੀ ਆ ਪਾਣੀ ਦੁਰਵਰਤੋਂ ਨਾ ਕਰੀਏ।
ਸਰ, ਪਟਿਆਲਾ ਜ਼ਿਲ੍ਹਾ ਦੀ ਗੱਲ ਕਰੀਏ, ਡਰਿਲਿੰਗ ਸਿਸਟਮ ਦੇ ਨਾਲ ਪਾਣੀ ਬਚਾਉਣ ਦੀ ਇੱਕ ਬਹੁਤ ਜ਼ਿਆਦਾ ਮਤਲਬ ਮੁਹਿੰਮ ਕਾਰਗਰ ਹੋ ਰਹੀ ਹੈ, ਕੀ ਲੱਗਦਾ ਇਹਨੂੰ ਆਪਾਂ ਕਿਸਾਨਾਂ ਨੂੰ ਅਪਣਾਉਣਾ ਚਾਹੀਦਾ ਜੀ?
ਦੇਖੋ ਜੀ, ਜਿਹੜਾ ਹੁਣ ਪਾਣੀ ਬਚਾਉਣ ਦੀ ਮੁਹਿੰਮ ਸਾਡੇ ਪੰਚਾਇਤੀ ਮਹਿਕਮੇ ਵਾਲੇ ਬੜੀ ਜ਼ੋਰਾਂ 'ਤੇ ਹੈ। ਸਾਨੂੰ ਰੇਨ ਵਾਟਰ ਹਾਰਵੈਸਟਿੰਗ ਦੇ ਆ ਰਹੇ ਨੇ, ਸੋਲਿਡ ਆਪਣੇ ਲਿਕੁਇਡ ਵੇਸਟ ਮੈਨੇਜਮੈਂਟ ਦੇ ਆ ਰਹੇ ਨੇ, ਛੱਪੜਾਂ ਦਾ ਪਾਣੀ ਸਾਫ਼ ਕਰਕੇ ਖੇਤਾਂ ਨੂੰ ਭੇਜਣ ਨੂੰ ਆ ਰਹੇ ਨੇ। ਅਸੀਂ ਪ੍ਰੋਜੈਕਟ 'ਤੇ ਲਗਾਤਾਰ ਮੀਟਿੰਗਾਂ ਵੀ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਆ ਅਸੀਂ ਜਿੰਨਾ ਕਰ ਸਕਦੇ ਹਾਂ ਵੱਧ ਤੋਂ ਵੱਧ ਅਸੀਂ ਆਪਣਾ ਪਾਣੀ ਬਚਾਵਾਂਗੇ ਅਤੇ ਇਹ ਜਿਹੜੇ ਪਾਣੀ ਬਚਾ ਕੇ ਜੇ ਕਿਸਾਨਾਂ ਨੂੰ ਖੇਤਾਂ ਲਈ ਦੇਣੇ ਆ, ਉਹਦੇ ਵੱਲ ਵੀ ਤੋਰਾਂਗੇ।
ਹਾਂ ਸਰ, ਅੱਜ ਜਿਹੜਾ ਮੰਡੌੜ ਪਿੰਡ ਦੀ ਬੋਲੀ ਰੱਖੀ ਗਈ ਸੀਗੀ ਔਰ ਕਿਸ ਤਰ੍ਹਾਂ ਦਾ ਮਾਹੌਲ ਹੈ, ਲਾਸਟ ਬੋਲੀ ਨਾ ਹੋਣ ਦੇ ਕੀ ਕਾਰਨ ਸਰ?
ਅੱਜ ਗ੍ਰਾਮ ਪੰਚਾਇਤ ਮੰਡੌੜ, ਬਲਾਕ ਪਟਿਆਲਾ ਰੂਰਲ ਦੀ ਅਸੀਂ ਸ਼ਰੇਆਮ ਓਪਨ ਬੋਲੀ ਰੱਖੀ। ਬੋਲੀ ਦੇ ਵਿੱਚ ਜਿਹੜੇ ਬੋਲੀਕਾਰ ਨੇ, ਜਿਨ੍ਹਾਂ ਨੇ ਬੋਲੀ ਦੇਣੀ ਸੀ, ਖੁੱਲ੍ਹੀ ਬੋਲੀ, ਉਹ ਜਦੋਂ ਉਹਨਾਂ ਨੇ ਸਾਡੇ ਕੋਲ ਸਿਕਿਉਰਿਟੀ ਭਰਾਈ ਔਰ ਜਦੋਂ ਬੋਲੀ ਸ਼ੁਰੂਆਤ ਹੋਈ ਤਾਂ ਪਿੰਡ ਦੇ ਇੱਥੇ ਸਾਡੇ ਜਿਹੜਾ ਮਾਹੌਲ ਹੈ ਉਹ ਇੱਕ ਦੂਜੇ ਦਾ ਤਕਰਾਰ ਨਾਲ ਪੈਦਾ ਹੋ ਗਿਆ ਦੋਵੇਂ ਗਰੁੱਪਾਂ ਦੇ ਵਿੱਚ। ਕੁਛ I don't know ਵੀ ਉਹਨਾਂ ਦਾ ਆਪਸੀ ਗਰੁੱਪ ਕੀ ਹੈ ਪਿੰਡ ਦੇ ਵਿੱਚ, ਜੋ ਵੀ ਹੈ, ਤਾਂ ਜਿਹੜਾ ਲਾਅ ਐਂਡ ਆਰਡਰ the problem ਨੂੰ ਦੇਖ ਕੇ ਅਮਨ ਅਮਾਨ ਭੰਗ ਹੋਣ ਦਾ ਡਰ ਸੀਗਾ, ਜਿਹਦੇ ਕਰਕੇ ਅੱਜ ਸਾਨੂੰ ਬੋਲੀ ਕੈਂਸਲ ਕਰਨੀ ਪਈ ਹੈ। ਹੁਣ ਬਹੁਤ ਹੀ ਜਲਦੀ ਨੇੜਲੇ ਭਵਿੱਖ 'ਚ ਅਸੀਂ ਡੇਟ ਫਿਕਸ ਕਰਕੇ ਖੁੱਲ੍ਹੀ ਬੋਲੀ ਸਰਕਾਰ ਦੀ ਹਦਾਇਤਾਂ ਅਨੁਸਾਰ ਕਰਾਵਾਂਗੇ।
ਓਵਰਆਲ ਤਾਂ ਗੱਲ ਕਰੀਏ ਡਿਸਟ੍ਰਿਕਟ ਪਟਿਆਲਾ ਦੀ, ਕਿਸ ਤਰ੍ਹਾਂ ਚੱਲ ਰਹੀਆਂ ਬੋਲੀਆਂ?
ਬਹੁਤ ਅੱਛਾ ਚੱਲ ਰਹੀਆਂ ਨੇ ਬੋਲੀਆਂ। I think ਬਹੁਤ ਲੋਕਾਂ 'ਚ ਜੋਸ਼ ਹੈ ਔਰ ਵੱਧ ਚੜ੍ਹ ਕੇ ਬੋਲੀਆਂ ਲੈ ਰਹੇ ਨੇ ਔਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਪਾਲਿਸੀ ਅਨੁਸਾਰ ਅਸੀਂ ਬੋਲੀਆਂ ਕਰਵਾ ਰਹੇ ਹਾਂ।
ਜਿਵੇਂ ਕਿ ਸਰ ਪਿਛਲੀ ਵਾਰ ਲੰਬੇ ਸਮੇਂ ਤੋਂ ਜਿਹੜੇ ਬੋਲੀਕਾਰ ਨੇ ਉਹਨਾਂ ਦੀ ਸ਼ਿਕਾਇਤਾਂ ਰਹੀਆਂ ਨੇ ਕਿ ਸਾਨੂੰ ਬੋਲੀ 'ਤੇ ਜ਼ਮੀਨ ਦੇ ਦਿੱਤੀ ਜਾਂਦੀ ਆ, ਪਰ ਜਿਹੜਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਸੀਗਾ ਅਤੇ ਹੋਰ ਇੱਦਾਂ ਸਮੱਸਿਆਵਾਂ ਆਉਂਦੀਆਂ ਸੀਗੀਆਂ, ਉਹਨਾਂ ਬਾਰੇ ਸਰ?
ਜਿੱਥੇ ਕਿਤੇ ਵੀ ਇੱਦਾਂ ਦੀ ਸਮੱਸਿਆ ਸਾਡੇ ਡਿਪਾਰਟਮੈਂਟ ਦੇ BDPO, DDPO ਜਾਂ ਕਿਸੇ ਵੀ ਹੋਰ ਉਹਦੇ ਕੋਲ ਥੱਲੇ ਹੇਠਲੇ ਪੱਧਰ 'ਤੇ ਗ੍ਰਾਮ ਪੰਚਾਇਤ ਹੈ, ਐਡਮਿਨਿਸਟ੍ਰੇਟਰ ਨੇ, ਪੰਚਾਇਤ ਸੈਕਟਰੀ ਨੇ, ਜਿੱਥੇ ਕਿਤੇ ਵੀ ਪ੍ਰੋਬਲਮ ਆਉਂਦੀ ਆ, ਅਸੀਂ ਨਾਲ ਦੀ ਨਾਲ ਉੱਥੇ ਪਾਣੀ ਦਾ ਅਰੇਂਜਮੈਂਟ ਕਰਕੇ ਦਿੰਦੇ ਹਾਂ। ਔਰ ਜਿੱਥੇ ਕਿਤੇ ਕਨੈਕਸ਼ਨ ਦੀ ਲੋੜ ਹੈ, ਕੋਈ ਪਾਵਰਕੌਮ ਤੋਂ ਕਨੈਕਸ਼ਨ ਲੈਣਾ, ਤਾਂ ਅਸੀਂ ਉੱਥੇ ਅਪਲਾਈ ਕਰਾ ਕੇ ਟਾਈਮਲੀ ਕਨੈਕਸ਼ਨ ਵੀ ਲੈਂਦੇ ਹਾਂ। ਔਰ ਸੈਕੰਡਲੀ ਸਾਡਾ ਇਹ ਮੋਟਿਵ ਹੁੰਦਾ ਕਿ ਵੀ ਅਸੀਂ ਸਰਕਾਰ ਦੀ ਜਿਹੜੀ ਪ੍ਰੋਪਰਟੀ ਆ, ਗ੍ਰਾਮ ਪੰਚਾਇਤ ਲੈਂਡ ਗੌਰਮੈਂਟ ਦੀ ਪ੍ਰੋਪਰਟੀ ਆ, ਉਹਦੀ ਰੱਖ ਰਖਾਵ ਕਰੀਏ ਔਰ ਉਹਨੂੰ ਵਧੀਆ ਤਰੀਕੇ ਦੇ ਨਾਲ ਪਾਲਿਸੀ ਦੇ ਅਨੁਸਾਰ ਵੱਧ ਚੜ੍ਹ ਕੇ ਸਰਕਾਰ ਨੂੰ ਇਹਦਾ ਜਿਹੜਾ ਹੈਗਾ ਬੋਲੀ ਦਾ ਆਮਦਨ ਦਾ ਫਾਇਦਾ ਪਹੁੰਚਾਈਏ।
ਜੇ ਗੱਲ ਕਰੀਏ ਜੇ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਹੈ, ਕੀ ਕੋਈ ਕਨੈਕਸ਼ਨ ਦੀ ਗੱਲ ਕਰ ਰਹੇ ਹੋ ਤੇ ਸਰਕਾਰਾਂ ਗੱਲ ਕਰ ਰਹੀ ਹੈ ਪਾਣੀ ਉੱਚਾ ਚੱਕਣ ਦੀ, ਤੇ ਜੇ ਜੇ ਪੰਚਾਇਤੀ ਜ਼ਮੀਨ ਆ, ਉੱਥੇ ਦੇ ਦਰਖਤ ਵੀ ਨਹੀਂ ਹੈਗੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਜਿਸ ਤਰ੍ਹਾਂ ਨਹੀਂ, ਜਿਸ ਤਰ੍ਹਾਂ ਤੁਸੀਂ ਗੱਲ ਦੱਸੀ ਆ, ਦੇਖੋ ਪਾਣੀ ਤੋਂ ਬਿਨਾਂ ਖੇਤੀ ਤਾਂ ਮੁਸ਼ਕਿਲ ਹੈ, ਤਾਂ ਜਿੱਥੇ ਕਿਤੇ ਲੋੜ ਹੈ, ਸਾਰੇ ਪਾਸੇ ਨਹੀਂ ਲੋੜ ਪੈਂਦੀ ਸਾਨੂੰ, 5-7% ਜੇ ਕਿਤੇ ਲੋੜ ਵੀ ਪੈਂਦੀ ਹੈ ਬਲਾਕ ਦੇ ਵਿੱਚ, ਤਾਂ ਉੱਥੇ ਪਾਣੀ ਦਾ ਅਰੇਂਜ ਤਾਂ ਸਾਨੂੰ ਕਰਨਾ ਪੈਣਾ ਜੀ, ਕਿਉਂਕਿ ਖੇਤੀ ਪਾਣੀ ਤੋਂ ਬਿਨਾਂ ਹੋਣੀ ਮੁਸ਼ਕਿਲ ਹੈ। ਸੋ ਇਸ ਕਰਕੇ ਅਸੀਂ ਪ੍ਰੋਪਰ ਬਕਾਇਦਾ ਜੋ ਰੂਲਸ ਨੇ ਸਾਡੇ, ਉਹਦੇ ਮੁਤਾਬਕ ਹੀ ਅਸੀਂ ਕਰਕੇ ਦਿੰਦੇ
ਹਾਂ। ਸਰ, ਕਿੰਨੇ ਪ੍ਰਤੀਸ਼ਤ ਵਧਾਇਆ ਗਿਆ ਇਸ ਵਾਰ?
ਹਾਂ। ਇਸ ਵਾਰੀ ਤੁਹਾਨੂੰ ਅਸੀਂ ਜਦੋਂ ਸਾਡੀ ਬੋਲੀਆਂ ਦਾ ਫਾਈਨਲ ਹੋ ਗਿਆ, because ਹਜੇ ਸਾਡੇ ਜ਼ਿਲ੍ਹੇ ਪਟਿਆਲੇ ਦਾ ਕਾਫੀ ਰਕਬਾ ਰਹਿੰਦਾ ਹੈ ਬੋਲੀਆਂ ਤੋਂ, ਜਦੋਂ ਬੋਲੀਆਂ ਦਾ ਫਾਈਨਲ ਹੋ ਗਿਆ ਫਿਰ ਹੀ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਪੂਰੇ ਜ਼ਿਲ੍ਹੇ ਦਾ ਵਾਧਾ ਕਿੰਨਾ ਹੋਇਆ।
ਸਰ, ਜਾਬਤਾ ਲੱਗਣ ਤੋਂ ਪਹਿਲਾਂ ਇਹ ਤਿਆਰੀ ਕਰ ਲਈ ਗਈ ਸੀ ਸ਼ਾਮਲਾਟ ਬੋਲੀਆਂ ਦੀ, ਪਰ ਬੋਲੀਆਂ ਹੋ ਬਾਅਦ ਦੇ ਵਿੱਚ ਰਹੀਆਂ, ਕਿੰਨਾ ਕੁ ਨੁਕਸਾਨ ਇਸ ਚੀਜ਼ ਨੂੰ?
ਜੀ, ਕੋਈ ਨੁਕਸਾਨ ਨਹੀਂ ਹੋਇਆ ਇਹਦੇ ਨਾਲ, ਚੋਣ ਜਾਬਤੇ ਨਾਲ ਸਾਡੀ ਬੋਲੀਆਂ ਤੇ ਕੋਈ ਅਸਰ ਨਹੀਂ ਪਿਆ। ਉਵੇਂ ਹੁੰਮ ਹੁਮਾ ਕੇ ਲੋਕ ਜੋਸ਼ੋ ਖਰੋਸ਼ ਦੇ ਨਾਲ ਪਿੰਡਾਂ ਦੇ ਲੋਕ ਇੱਥੇ ਸਾਨੂੰ ਸਹਿਯੋਗ ਦੇ ਰਹੇ ਨੇ, ਸਾਡੇ ਕਿਸਾਨ ਵੀਰ ਸਹਿਯੋਗ ਦੇ ਰਹੇ ਨੇ ਔਰ ਵਧੀਆ ਸਰਕਾਰ ਦੀ ਹਦਾਇਤਾਂ ਮੁਤਾਬਕ ਓਪਨ ਬੋਲੀਆਂ ਬਕਾਇਦਾ ਅਸੀਂ ਵੀਡੀਓਗ੍ਰਾਫੀ ਕਰਾ ਰਹੇ ਹਾਂ। ਹਰ ਬੋਲੀ ਦੀ, ਹਰ ਪਿੰਡ ਦੇ ਵਿੱਚ ਹਰ ਬੋਲੀ ਦੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। ਬਕਾਇਦਾ ਉਹਦੀ ਵੀਡੀਓਗ੍ਰਾਫੀ ਕਰਾ ਕੇ ਜੋ ਪਿਛਲੇ ਸਾਲ ਦਾ ਰੇਟ ਹੈ ਸਰਕਾਰੀ, ਉਹ ਤੋਂ ਵੱਧ ਚੜ੍ਹ ਕੇ ਬੋਲੀਆਂ ਹੋ ਰਹੀਆਂ ਨੇ।